ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਜੀ 7:30 ਦਾ, ਦਿਨ ਹੈਗਾ ਅੱਜ ਵੀਰਵਾਰ। ਤੇ ਮੈਂ ਨਹਾ ਆਈ ਸਵੇਰੇ ਸਵੇਰੇ ਤੇ ਠੰਡ ਬਹੁਤ ਜ਼ਿਆਦਾ ਸੀ ਬਾਹਰ। ਤੇ ਸਵੇਰੇ ਸਵੇਰੇ ਮੈਂ ਸਿਰ ਨਹਾ ਕੇ ਆਈ ਹੁਣ। ਤੇ ਮੈਂ ਨਾ ਧੂਫ ਕਰਨੀ ਸੀਗੀ ਇੱਧਰ, ਧੂਫ ਬੱਤੀ ਕਰਦੇ ਹੁੰਦੇ ਆ ਇੱਧਰ ਬਾਬਾ ਜੀ ਦੀਆਂ ਫੋਟੋਆਂ ਤੇ, ਤਾਂ ਕਰਕੇ ਮੈਂ ਸਿਰ ਨਹਾ ਕੇ ਆਈ ਸਵੇਰੇ ਸਵੇਰੇ। ਹੁਣ ਧੂਪ ਕਰਨੀ ਸੀਗੀ ਮੈਂ। ਹੋਰ ਚਾਹ ਧਰੀ ਹੈ ਮੈਂ। ਫਤਿਹ ਦੇ ਪਾਪਾ ਹਜੇ ਸੁੱਤੇ ਪਏ ਸੀਗੇ ਤੇ ਉਹਨਾਂ ਨੂੰ ਹੁਣ ਉਠਾਉਂਗੀ। ਤੇ ਮੈਂ ਤੇ ਫਤਿਹ ਨੇ ਇੱਕ ਇੱਕ ਵਾਰ ਪਹਿਲਾਂ ਚਾਹ ਪੀ ਲਈ ਸੁਬਾਹ ਜਲਦੀ, ਤੇ ਇੰਨੇ ਮੇਰਾ ਪਾਣੀ ਗਰਮ ਹੋ ਗਿਆ ਨਹਾਉਣ ਵਾਸਤੇ, ਤੇ ਫਿਰ ਮੈਂ ਨਹਾ ਕੇ ਆ ਗਈ। ਤੇ ਹੁਣ ਇਹਨਾਂ ਵਾਸਤੇ ਚਾਹ ਧਰੀ ਆ ਹੋਰ, ਤੇ ਇਹਨੇ ਮੈਂ ਚਾਹ ਪੀ ਲੈਣੀ ਆ, ਫਿਰ ਕਰਦੀ ਆ ਧੂਫ। ਤੇ ਇੱਥੇ ਬੱਚਾ ਪਾਰਟੀ ਆਪਣੀ ਉੱਠ ਖੜੀ, ਦੇਖੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਏਕਮ, ਓ ਏਕੂ, ਏਕਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੇਖਦਾ। ਤੇ ਇੱਧਰ ਮੈਂ ਹੀਟਰ ਲਾ ਰੱਖਿਆ, ਇਹ ਮੈਂ ਸਵੇਰੇ ਲਾਇਆ ਸੀਗਾ, ਸਵੇਰੇ ਔਨ ਕਰਤਾ ਸੀ, ਰਾਤ ਨੂੰ ਬੰਦ ਕਰ ਦਿੰਨੇ ਹੁੰਨੇ ਹੈਗੇ। ਤੇ ਠੰਡ ਬਹੁਤ ਹੋਈ ਪਈ ਆ ਬਾਹਰ। ਠੰਡ ਵੇਖੋ ਬਹੁਤ ਜ਼ਿਆਦੇ ਆ ਬਾਹਰ। ਪੰਛੀ ਉੱਡੇ ਫਿਰਦੇ ਸਵੇਰੇ ਸਵੇਰੇ। ਤੇ ਠੰਡ ਹੋਈ ਪਈ ਹੈ ਬਹੁਤ, ਧੁੰਦ ਧੰਦ ਬਹੁਤ। ਸਵੇਰੇ ਤਾਂ ਨਾ ਐ ਸੀਗੀ ਧਰਤੀ ਗਿੱਲੀ, ਜਿਵੇਂ ਮੀਂਹ ਪਿਆ ਹੁੰਦਾ। ਜਦੋਂ ਸੁਬਾਹ ਮੈਂ 5 ਵਜੇ ਉੱਠੀ ਆਂਗੀ ਤੇ ਇਹ ਤੋਂ ਬਾਅਦ ਮੈਂ ਸੁੱਤੀ ਤਾਂ ਹੈ ਨਹੀਂ ਸੀ, ਪਾਣੀ ਪੂਣੀ ਗਰਮ ਲਾ ਲਿਆ ਸੀ, ਚਾਹ ਪਿਆਈ ਫਤਿਹ ਨੂੰ ਬਣਾ ਕੇ। ਤੇ ਹੁਣ ਤਾਂ ਫੇਰ ਵੀ ਫਰਕ ਪੈ ਗਿਆ, ਹਵਾ ਜੀ ਨਾਲ ਸੁੱਕ ਗਈ ਥੋੜ੍ਹੀ ਜਿਹੀ ਧਰਤੀ। ਸਵੇਰੇ ਤਾਂ ਐਂ ਲੱਗਦਾ ਸੀ ਜਿਵੇਂ ਮੀਂਹ ਪਿਆ ਹੁੰਦਾ। ਤੇ ਬਹੁਤ ਜ਼ਿਆਦਾ ਠੰਡ ਹੈਗੀ, ਬਹੁਤ ਧੁੰਦ ਸੀ ਸਵੇਰੇ, ਹੁਣ ਤਾਂ ਧੁੰਦ ਚਲੀ ਗਈ ਤੇ ਸ਼ਾਇਦ ਧੁੱਪ ਧੱਪ ਨਿਕਲ ਆਵੇ ਦਿਨੇ। ਤੇ ਹਵਾ ਚੱਲ ਪਈ ਸਵੇਰੇ ਸਵੇਰੇ। ਹਜੇ ਤਾਂ ਥੋੜ੍ਹੀ ਥੋੜ੍ਹੀ ਚੱਲੀ ਹੈ, ਘੱਟ ਹੈਗੀ ਹਜੇ ਤਾਂ, ਤੇ ਫਿਰ ਜ਼ਿਆਦਾ ਹੋ ਜਾਣੀ ਹੈਗੀ ਹਵਾ। ਤੇ ਇੱਧਰ ਪੰਛੀ ਦਾਣੇ ਦੂਣੇ ਭਾਲਦੇ ਆ ਰੋਟੀ ਰੂਟੀ। ਮੈਂ ਇਹਨਾਂ ਨੂੰ ਪਾਉਣੀ ਹੁੰਨੀ ਆ ਉੱਧਰ ਗੇਟ ਕੋਲੇ ਉੱਪਰ, ਉਹ ਉੱਥੇ, ਉੱਥੇ ਪਾ ਕੇ ਆਉਂਗੀ। ਤਾਂ ਕਰਕੇ ਬੈਠੇ ਆ ਇਹ ਸਾਰੇ, ਹੁਣ ਵੇਟ ਕਰਦੇ ਆ ਰੋਟੀ ਪਾਣੀ ਦੀ।
ਇੱਥੇ ਆਪਾਂ ਚਾਹ ਰੱਖੀ ਹੋਈ ਹੈ ਜੀ, ਹੁਣ ਪਾਉਣ ਲੱਗੇ ਸੀ ਆਦਾ ਵਗੈਰਾ ਇਹਦੇ ਵਿੱਚ। ਕੁੱਟਣ ਦੀ ਮੈਨੂੰ ਘੋਲ ਹੋ ਜਾਂਦੀ ਹੈ ਕਈ ਵਾਰ, ਕੱਟ ਕੇ ਪਾ ਦਿੰਦੀ ਹੁੰਦੀ ਆ। ਸਰਦੀਆਂ 'ਚ ਤਾਂ ਥੋੜਾ ਬਹੁਤਾ ਅਦਰਕ ਵਗੈਰਾ ਪੀਣਾ ਚਾਹੀਦਾ। ਲੌਂਗ ਇਲਾਇਚੀ ਪਾਤੀ, ਅਦਰਕ। ਤੇ ਹੁਣ ਮੈਂ ਵਾਲ ਸੁਕਾਉਂਗੀ ਹਜੇ ਚਾਹ ਫਤਿਹ ਦੇ ਪਾਪਾ ਨੂੰ ਦੇ ਕੇ। ਤੇ ਵਾਲ ਵੀ ਕਿਹੜਾ ਹੁਣ ਸੁੱਕਦੇ ਹੈਗੇ, ਧੁੱਪ ਤਾਂ ਹੁਣ ਨਿਕਲਦੀ ਨਹੀਂ ਛੇਤੀ, ਧੁੱਪ ਤਾਂ ਬਹੁਤ ਲੇਟ ਨਿਕਲਦੀ ਹੈ। ਤੇ ਹੁਣ ਡਰੈਲ ਨਾਲ ਹੀ ਵਾਲ ਸੁਕਾਉਣੇ ਪੈਣਗੇ ਮੈਨੂੰ, ਡਰੈਲ ਨਾਲ ਸੁਕਾਉਂਗੀ ਵਾਲ। ਤੇ ਇੱਧਰ ਇਹਨਾਂ ਨੇ ਪਤਾ ਨਹੀਂ ਕਿਹੜੇ ਹਲ ਜੋੜਨੇ ਹੁੰਦੇ ਆ, ਸਵੇਰੇ ਸਵੇਰੇ ਉੱਠ ਖੜਦੇ ਆ ਇਹ, ਇਹਨਾਂ ਨੂੰ ਨੀਂਦ ਨਹੀਂ ਆਉਂਦੀ। ਸਵੇਰ ਸਵੇਰ ਉੱਠ ਖੜਦੇ ਆ ਇਹ। ਕਿਹੜੇ ਹਲ ਜੋੜਨੇ ਆ? ਕੀ ਕੰਮ ਕਰੇਗਾ? ਹੈਂ? ਕੀ ਕੰਮ ਕਰਨੇ ਆ ਉੱਠ ਕੇ ਸ਼ਦੇਹੀ? ਓ ਏਕਮ, ਏਕਮ ਪਿਆ ਗਾ ਲੁਕਾ, ਠੰਡ ਲੱਗ ਰਹੀ ਆ ਨਾ? ਠੰਡ ਲੱਗਦੀ ਹੈ? ਹੈਂ? ਏਕਮ ਕਿੱਥੇ ਆ? ਕਿੱਥੇ ਆ ਏਕਮ? ਪਿਆ ਗਾ ਇਹ ਤਾਂ ਹੀਟਰ ਕੋਲ ਬਈ। ਹੁਣ ਹਸਤੀ ਲੁਕ ਰਹੀ ਹੈ, ਹੈਂ, ਰਜਾਈ 'ਚ। ਇਹ ਆਵਦੇ ਪਾਪਾ ਨਾਲ ਪਿਆ ਗਾ ਰਜਾਈ 'ਚ। ਮੈਂ ਤੇ ਏਕਮ ਕੰਬਲ ਲੈ ਕੇ ਪੈਨੇ ਹੁੰਨੇ ਆ, ਹਨਾ ਏਕੂ? ਇੰਨਾ ਵਧੀਆ ਹੋ ਜਾਂਦੇ, ਧੁੱਪ ਤਾਂ ਬਹੁਤ ਲੇਟ ਨਿਕਲਦੀ ਹੈ, ਵਧੀਆ ਸੁੱਕ ਜਾਂਦੇ ਵਾਲ। ਇੱਧਰ ਵੇਖੋ ਮੇਰਾ ਮੇਕਅਪ ਦਾ ਸਟੋਰ। ਮੇਕਅਪ ਕਰਨਾ ਨਹੀਂ ਹੈਗਾ, ਬੱਚੇ ਟਾਈਮ ਹੀ ਨਹੀਂ ਦਿੰਦੇ ਮੇਕਅਪ ਕਰਨ ਦਾ। ਕੁਛ ਨੇਲ ਪੇਂਟ ਪਈਆਂ ਪਈਆਂ ਸੁੱਕ ਗਈਆਂ, ਸਾਰਾ ਕੁਛ ਹੈਗਾ ਸਮਾਨ, ਕਰੀਮਾਂ, ਪਾਊਡਰ, ਕੰਸੀਲਰ, ਫਾਊਂਡੇਸ਼ਨ। ਇੱਧਰ ਦੇਖੋ, ਸਾਰਾ ਮੇਕਅਪ ਪਿਆ ਮੇਰਾ ਇੱਥੇ। ਕੁਛ ਬੋਟੀ ਦੇ ਵਿੱਚ ਪਿਆ ਇਹਦੇ ਰੈੱਡ ਜਿਹਾ ਆਹ ਜਿਹੜਾ ਹੈਗਾ ਗਾ ਲੌਕ ਵਾਲਾ, ਇਹ ਮੇਰੇ ਵਿਆਹ ਦਾ ਗਾ ਆਹ ਵਾਲਾ।
ਇਹਦੇ ਵਿੱਚ ਵੀ ਸਮਾਨ ਪਿਆ, ਸਾਰਾ ਕੁਝ ਹੈਗਾ, ਬਰੱਸ਼ ਵਗੈਰਾ ਤੇ ਸਾਰਾ ਮੇਕਅਪ ਦਾ ਸਮਾਨ ਆ, ਪਰ ਲਾਉਣ ਦਾ ਟਾਈਮ ਹੀ ਨਹੀਂ ਲੱਗਦਾ। ਸਾਰਾ ਦਿਨ ਬੱਚਿਆਂ 'ਚ ਹੀ ਲੰਘ ਜਾਂਦਾ। ਇੱਕ ਦਿਨ ਛੋਟੇ ਹੋ ਗਏ, ਠੰਡ ਹੋ ਗਈ ਤੇ ਸਾਰਾ ਦਿਨ ਐਂ ਲੰਘ ਜਾਂਦਾ, ਨਿੱਕੇ ਨਿੱਕੇ ਕੰਮ ਸਾਰਾ ਦਿਨ ਘਰ ਦੇ ਤੇ ਬੱਚਿਆਂ ਨੂੰ ਸਾਂਭਣਾ। ਲਓ ਜੀ, ਇੱਥੇ ਆਪਾਂ ਲੱਗ ਗਏ ਰੋਟੀ ਬਣਾਉਣ ਤੇ ਸਰਦੀਆਂ 'ਚ ਤਾਂ ਇਹੀ ਦਿਨ ਲੰਘ ਜਾਂਦੇ ਆ, ਨਿੱਕੇ ਨਿੱਕੇ ਦਿਨ ਹੁੰਦੇ। ਤੇ ਇੱਧਰ ਮੈਂ ਰੋਟੀ ਬਣਾਉਣ ਲੱਗ ਗਈ ਸੀਗੀ ਤੇ ਸਬਜ਼ੀ ਇੱਧਰ ਬਣੀ ਪਈ ਹੈ ਰਾਤ ਦੀ। ਰਾਤ ਬਣਾਈ ਸੀਗੀ ਆਲੂ ਗੋਭੀ ਦੀ ਸਬਜ਼ੀ ਤੇ ਸਬਜ਼ੀ ਉਹ ਪਈ ਹੈ। ਤੇ ਰੋਟੀ ਅਸੀਂ ਉੱਪਰ ਹੀ ਰਾੜਦੇ ਹੁੰਦੇ ਆਂਗੇ, ਗੈਸ ਦੇ ਉੱਤੇ ਨਹੀਂ ਰਾੜਦੇ, ਮਤਲਬ ਤਵੇ ਤੇ ਹੀ ਰਾੜ ਲੈਂਦੇ ਹੁੰਦੇ ਰੋਟੀ। ਤੇ ਗੈਸ ਤੇ ਰੋਟੀ ਰਾੜਨੀ ਵੀ ਨਹੀਂ ਚਾਹੀਦੀ ਹੈਗੀ, ਤੇ ਬਣਾ ਲੈਂਦੇ ਹੁੰਦੇ ਆ। ਵਧੀਆ ਫੁੱਲ ਜਾਂਦੀਆਂ ਨੇ ਤਵੇ ਦੇ ਉੱਪਰ ਉੱਪਰ ਹੀ, ਕਿਉਂਕਿ ਗੈਸ ਤੇ ਤਾਂ ਮਾੜੀ ਹੈ ਰੋਟੀ ਫੁਲਾਉਣੀ। ਤੇ ਇੱਧਰ ਘਿਓ ਗਰਮ ਕਰ ਰੱਖਿਆ ਮੈਂ, ਦੇਸੀ ਘਿਓ ਪਹਿਲਾਂ ਹੀ ਗਰਮ ਕਰਕੇ ਰੱਖ ਲੈਣੀ ਹੁੰਦੀ ਹੈਗੀ। ਤੇ ਇਹ ਪਈ ਇੱਧਰ ਸਬਜ਼ੀ, ਆਲੂ ਗੋਭੀ ਦੀ ਸਬਜ਼ੀ ਬਣਾਈ ਰਾਤ ਤੇ ਉਹ ਪਈ ਹੈਗੀ। ਤੇ ਇੱਧਰ ਮੈਂ ਕਰ ਲਿਆ ਪਾਣੀ ਗਰਮ, ਕਿਉਂਕਿ ਸਰਦੀ 'ਚ ਤਾਂ ਥੋੜਾ ਜਿਹਾ ਨਿੱਘਾ ਜਿਹਾ ਪਾਣੀ ਪੀਣਾ ਚਾਹੀਦਾ ਰੋਟੀ ਨਾਲ। ਤੇ ਪਾਣੀ ਮੈਂ ਗਰਮ ਕਰਕੇ ਰੱਖ ਲਿਆ। ਤੇ ਹੁਣ ਬਸ ਫਟਾਫਟ ਰੋਟੀ ਪਾ ਕੇ ਮੈਂ ਦੇ ਦੇਣੀ ਆ ਫਤਿਹ ਨੂੰ, ਤੇ ਨਾਲ ਫਤਿਹ ਦਾ ਪਾਪਾ ਖਾ ਲੂਗਾ ਰੋਟੀ, ਕਿਉਂਕਿ ਛੋਟਾ ਕਾਕਾ ਸੁੱਤਾ ਪਿਆ ਤੇ ਉਹਦੇ ਸੁੱਤੇ ਸੁੱਤੇ ਮੈਂ ਕਿਹਾ ਤੁਸੀਂ ਰੋਟੀ ਖਾ ਲਓ, ਤੇ ਫਿਰ ਇੱਕ ਜਣੇ ਨੂੰ ਉਹ ਚੱਕਣਾ ਪੈਂਦਾ, ਫਿਰ ਕਿਤੇ ਰੋਟੀ ਖਾਣ ਦਿੰਦੇ ਹੈਗੇ। ਬੱਚਿਆਂ ਨਾਲ ਤਾਂ ਇਹੀ ਔਖਾ ਹੋ ਜਾਂਦਾ ਗਾ ਤੇ ਰੋਟੀ ਵੀ ਵਾਰੀ ਨਾਲ ਖਾਣੀ ਪੈਂਦੀ ਹੈ ਸਾਨੂੰ। ਹੁਣ ਉਹ ਸੁੱਤਾ ਪਿਆ ਸੀਗਾ, ਦੁਬਾਰਾ ਸੌਂ ਗਿਆ ਸੀ ਉਹ। ਤੇ ਮੈਂ ਕਿਹਾ ਚੱਲ ਇਹਨੇ ਰੋਟੀ ਖਾ ਲਓ, ਨਾਲ ਫਤਿਹ ਨੂੰ ਖਵਾ ਦੇਣਗੇ ਤੇ ਮੈਂ ਖਾ ਲੂੰਗੀ ਬਾਅਦ ਚ, ਜਦੋਂ ਸਾਰੀਆਂ ਰੋਟੀਆਂ ਬਣ ਗਈਆਂ। ਰੋਟੀ ਪਾਉਣ ਲੱਗੀ ਸੀ ਹੁਣ, ਫਤਿਹ ਨੂੰ ਵੀ ਭੁੱਖ ਲੱਗੀ ਹੋਊਗੀ। ਚਲੋ। ਗੰਦਾ ਇੱਕ।
ਹਾਏ ਗੁਰੀ, ਮੇਰੀ ਟੋਪੀ ਦਾ ਵੇਖੀ ਸੱਤਿਆਨਾਸ਼ ਕਰਤਾ, ਦੇਖੀ।
ਕਿਹਨੇ? ਮੈਂ ਉਹ ਕਰਿਆ ਇਹਨੂੰ?
ਕਾਲਾ ਉਹ ਵਿੱਚ ਪਾਇਆ ਪਰਨ।
ਪਤਾ ਨਹੀਂ ਹੁਣ ਪਤਾ ਉੱਡ ਜਾਣਾ ਬਾਬੇ ਨੇ।
ਹੱਲਿਆ ਰਹਿੰਦਾ ਜਮੇ। ਕੀ ਜਲੂਸ ਕੱਢਤਾ।
ਮੈਂ ਥੋੜੀ ਪਾਇਆ, ਹੁਣ ਵਿੱਚੇ ਦਾ ਸਾਰਾ ਲਪੇਟਿਆ ਮੈਂ।
ਲੋ ਜੀ, ਸਾਰੇ ਕੱਪੜੇ ਧੋ ਕੇ ਤੇ ਸੁੱਕਣੇ ਲਾ ਤੇ। ਤੇ ਬਹੁਤ ਜ਼ਿਆਦਾ ਕੱਪੜੇ ਸੀਗੇ, ਇੱਕ ਦਿਨ ਨਾ ਧੋ ਕੱਪੜੇ ਵਾਧੂ ਹੋ ਜਾਂਦੇ ਆ। ਤੇ ਉਧਰ ਬੂਟ ਬਾਟ ਧੋਤੇ ਤੇ ਇੱਧਰ ਸਾਡਾ ਫਤਿਹ ਏਕਮ ਖੇਡ ਰਿਹਾ ਗਾ। ਇਹ ਬੁਲਬੁਲਾ ਬੰਨਿਆ ਹੋਇਆ ਉੱਪਰ ਤਣੀ ਨਾਲ। ਕੀ ਹੋ ਗਿਆ, ਟੋਪੀ ਆ ਗਈ ਅੱਖ ਤੇ? ਤੇ ਨਵਾ ਕੇ ਇਹਨੂੰ ਬਾਹਰ ਪਾਤਾ ਤੇ ਹੁਣ ਇਹ ਬੁਲਬੁਲੇ ਨਾਲ ਖੇਡ ਰਿਹਾ ਸੀਗਾ, ਉੱਪਰ ਤਣੀ ਤੇ ਬੰਨਿਆ। ਤੇ ਹੇਠਾਂ ਇਹਦੀ ਮੰਜੀ ਡਾਹੀ ਹੋਈ ਹੈ, ਬੁਲਬੁਲੇ ਨਾਲ ਖੁਸ਼ ਹੋਈ ਜਾਂਦਾ ਇਹ। ਏਕਮ। ਤੇ ਉਧਰ ਫਤਿਹ ਦੇ ਪਾਪਾ ਲੱਗੇ ਹੋਏ ਆ ਬਾਈਕ ਧੋਣ। ਤੇ ਠੰਡ 'ਚ ਕਿਹੜਾ ਧੋਣ ਨੂੰ ਜੀ ਕਰਦਾ ਗਾ ਬਾਈਕ, ਕਾਫੀ ਦਿਨਾਂ ਬਾਅਦ ਧੋਤੀ ਹੈਗੀ। ਤੇ ਧੁੱਪ ਵੀ ਨਿਕਲੀ ਹੋਈ ਹੈ ਥੋੜੀ ਥੋੜੀ ਅੱਜ ਤਾਂ, ਐਨੀ ਤਿੱਖੀ ਜੀ ਧੁੱਪ ਨਹੀਂ ਹੈਗੀ ਗੀ। ਤੇ ਮੱਧਮ ਜੀ ਧੁੱਪ ਆ ਗਈ ਅੱਜ, ਜ਼ਿਆਦਾ ਤਿੱਖੀ ਜੀ ਨਹੀਂ ਹੈਗੀ ਧੁੱਪ। ਤਾਂ ਹੀ ਆ ਬੂਟ ਬਾਟ ਵੀ ਧੋਤੇ ਅੱਜ। ਤੇ ਹੁਣ ਮੈਂ ਬਣਾਉਣ ਲੱਗੀ ਸੀਗੀ ਨਮਕੀਨ ਚੌਲ ਬਣਾਉਣੇ ਸੀਗੇ। ਤੇ ਆ ਸਾਡੀਆਂ ਸਬਜ਼ੀਆਂ, ਕਾਫੀ ਦਿਨ ਹੋ ਗਏ ਤੁਹਾਨੂੰ ਸਬਜ਼ੀਆਂ ਦੇ ਦਰਸ਼ਨ ਨਹੀਂ ਕਰਾਏ ਮੈਂ। ਤੇ ਆ ਵੇਖੋ, ਮੂਲੀਆਂ ਮਾਲੀਆਂ ਕੁਛ ਤਾਂ ਇੱਥੋਂ ਪੱਟ ਲੀਆਂ, ਗਾਜਰਾਂ ਵਗੈਰਾ ਜਿਹੜੀਆਂ ਵੱਡੀਆਂ ਹੋ ਜਾਂਦੀਆਂ ਉਹ ਪੱਟ ਲੈਂਦੇ ਆ। ਤੇ ਧਨੀਆ ਧੁਨੀਆ ਬਹੁਤ ਵਧੀਆ ਲੱਗਦਾ ਆ ਘਰੋਂ ਤਾਜ਼ੀਆਂ ਸਬਜ਼ੀਆਂ ਤੋੜ ਕੇ ਖਾਣੀਆਂ। ਸਿੰਗਰੇ ਸੁੰਗਰੇ ਵਾਧੂ ਲੱਗਣ ਲੱਗ ਗਏ ਹੁਣ। ਤੇ ਸਾਡੇ ਚੁਕੰਦਰ ਵੀ ਕਾਫੀ ਵੱਡੇ ਵੱਡੇ ਹੋ ਗਏ, ਬੀਟਰੂਟ ਬਹੁਤ ਵੱਡੇ ਵੱਡੇ ਹੋ ਗਏ ਵੀ। ਆ ਵੇਖੋ, ਪਾਈਆ ਪਾਈਆ ਦੇ ਹੋ ਗਏ ਹੋਣਗੇ ਇਹ। ਵਿੱਚ ਵਿੱਚ ਤਾਂ ਬਹੁਤ ਵੱਡੇ ਹੋਏ ਪਏ ਆ, ਵਿੱਚ ਹਜੇ ਥੋੜੇ ਛੋਟੇ ਹੈਗੇ। ਤੇ ਹੁਣ ਇਹਨਾਂ ਦਾ ਜੂਸ ਬਣਾਇਆ ਕਰਾਂਗੇ। ਕੁਛ ਗਾਜਰਾਂ ਵੀ ਹੁਣ ਸਸਤੀਆਂ ਹੋ ਗਈਆਂ ਤੇ ਹੁਣ ਇਹਨਾਂ ਦਾ ਜੂਸ ਜਾਸ ਬਣਾ ਲਿਆ ਕਰਾਂਗੇ। ਕਾਫੀ ਲਾਏ ਹੋਏ ਹੈਗੇ ਇੱਧਰ ਵਿੱਚ। ਮੂਲੀਆਂ ਮਾਲੀਆਂ ਤਾਂ ਹੁਣ ਘੱਟ ਹੀ ਪੱਟਦੇ ਆ, ਆਂਢ ਗੁਆਂਢ ਲੈ ਜਾਂਦਾ ਗਾ। ਬਹੁਤ ਮੂਲੀਆਂ ਹੋਈਆਂ ਖੜੀਆਂ, ਬਹੁਤ ਜ਼ਿਆਦਾ ਗੇਤੀਆਂ ਹੀ ਹੋ ਗਈਆਂ ਸੀ ਮੂਲੀਆਂ ਮਾਲੀਆਂ। ਤੇ ਆਹ ਵੇਖੋ ਸਾਡੀ ਮੇਥੀ, ਪਹਿਲਾਂ ਜੇ ਨਹੀਂ ਸੀ ਇਹ ਹੋਈ, ਬਾਅਦ ਚ ਤਾਂ ਵਧੀਆ ਹੋ ਗਈ ਮੇਥੀ। ਤੇ ਹੁਣ ਮੈਂ ਮੇਥੀ ਮੁੱਥੀ ਤੋੜ ਲੈਣੀ ਹੁੰਦੀ ਆ ਇਹ। ਤੇ ਪਾਲਕ ਦੇ ਦਰਸ਼ਨ ਕਰੋ ਇੱਧਰ ਸਾਡੀ ਦੇ, ਬਹੁਤ ਜ਼ਿਆਦਾ ਪਾਲਕ ਹੋਈ ਖੜੀ ਆ। ਆਹ ਸਿੰਗਰੇ ਕਾਫੀ ਬੂਟੇ ਲਾਏ ਹੋਏ ਹੈਗੇ, 6-7 ਬੂਟੇ ਲਾਏ ਹੋਏ, ਕੁਛ ਉਹ ਖੜੇ ਪਰਾਂ ਕੰਧ ਦੇ ਨਾਲ ਨਾਲ। ਤੇ ਬਹੁਤ ਵਧੀਆ ਕੱਚੇ ਕੱਚੇ ਸਿੰਗਰੇ ਹੈਗੇ ਆ, ਵੇਖੋ ਐਨ ਬਹੁਤ ਵਧੀਆ ਲੱਗਦੇ ਹੈਗੇ ਸਬਜ਼ੀ ਵੀ ਇਹਨਾਂ ਦੀ। ਤੇ ਆ ਵੇਖੋ, ਤੁਹਾਨੂੰ ਮੈਂ ਪਾਲਕ ਦੇ ਦਰਸ਼ਨ ਕਰਾਵਾਂ। ਇਹ ਵੇਖੋ, ਇਹੋ ਜਿਹੀ ਪਾਲਕ ਨਹੀਂ ਤੁਸੀਂ ਕਦੇ ਵੇਖੀ ਹੋਣੀ ਕਿਤੇ। ਦੇਖੋ ਕਿੱਡੇ ਚੌੜੇ ਪੱਤੇ ਆ, ਮੇਰਾ ਇੱਕ ਗਿੱਠ ਤੋਂ ਵੀ ਜ਼ਿਆਦਾ ਹੋਣਗੇ ਇਹ ਚੌੜੇ। ਮੈਂ ਕੈਮਰਾ ਫੜਿਆ ਹੋਇਆ ਇੱਕ ਹੱਥ 'ਚ, ਤਾਂ ਕਰਕੇ ਨਾਪਿਆ ਨਹੀਂ ਜਾ ਰਿਹਾ ਪੱਤਾ। ਆ ਵੇਖੋ, ਐਡੇ ਐਡੇ ਪੱਤੇ ਆ ਪਾਲਕ ਦੇ, ਇੱਕ ਗਿੱਠ ਤੋਂ ਵੀ ਵੱਧ ਹੈਗੇ ਚੌੜੇ। ਸਾਰੇ ਪੱਤੇ ਆਏ ਹੈਗੇ। ਆਹ ਵੇਖੋ, ਆਹ ਕਿੱਡਾ ਵੱਡਾ ਗਾ, ਬਹੁਤ ਵੱਡੇ ਵੱਡੇ ਆ। ਲੰਬਾਈ ਵੀ ਵੇਖੋ ਇਹਨਾਂ ਦੀ ਤੇ ਚੌੜਾਈ ਵੀ ਬਹੁਤ ਜ਼ਿਆਦਾ, ਡੇਢ ਗਿੱਠ ਦਾ ਪੱਤਾ ਹੋਊਗਾ ਇੰਨਾ ਚੌੜਾ। ਕਿੱਡਾ ਹੱਥ ਆ ਮੇਰਾ, ਤਾਂ ਵੀ ਐਡਾ ਵੱਡਾ ਹੱਥ ਹੈਗਾ, ਤਾਂ ਵੀ ਇਹ ਡੇਢ ਗਿੱਠ ਦਾ ਪੱਤਾ। ਵੇਖ ਲਓ, ਐਡੀ ਐਡੀ ਪਾਲਕ ਚੌੜੀ ਹੈ ਸਾਡੇ। ਤੇ ਇੱਧਰ ਇਹ ਲੱਗੀਆਂ ਹੋਈਆਂ ਹੋਰ ਸਬਜ਼ੀਆਂ, ਸਰੋਂ ਸੁਰੋਂ। ਤੇ ਆ ਜਾਮਣੀ ਮੂਲੀ, ਇਹਦੇ ਮੈਂ ਬੀਜ ਰੱਖਣੇ ਹੈਗੇ, ਬੀਜ ਆ ਗਿਆ ਕਿਤੇ, ਚਿੱਟੀਆਂ ਮੂਲੀਆਂ ਦੇ ਬੀਜ ਲਿਆਂਦੇ ਸੀ ਨਾ, ਤੇ ਇਹ ਜਾਮਣੀ ਮੂਲੀ ਆ ਗਈ ਸਪੈਸ਼ਲ, ਬਹੁਤ ਸੋਹਣੀ ਲੱਗਦੀ ਮੈਨੂੰ ਇਹ। ਤੇ ਇਹਦੇ ਬੀਜ ਰੱਖੂੰਗੀ ਤੇ ਤਾਂ ਕਰਕੇ ਪੱਟੀ ਨਹੀਂ। ਬਹੁਤ ਲੰਬੀ ਮੂਲੀ ਹੋਈ ਖੜੀ ਇਹ। ਸਾਰੀਆਂ ਮੂਲੀਆਂ ਬਹੁਤ ਮੋਟੀਆਂ ਮੋਟੀਆਂ ਹੋਈਆਂ ਖੜੀਆਂ, ਘੱਟ ਹੀ ਪੱਟਦੇ ਆ ਹੁਣ। ਤੇ ਗਾਜਰਾਂ ਗੁਜਰਾਂ ਪੱਟ ਲਈਦੀਆਂ। ਇੱਧਰ ਵੀ ਇਹ ਹੋਏ ਖੜੇ ਬੀਟਰੂਟ, ਇਹ ਇਕੱਲੇ ਬੀਟਰੂਟ ਹੀ ਲਾਏ ਇੱਧਰ। ਚੁਕੰਦਰ ਕਾਫੀ ਇਹ ਵੱਟ ਭਰ ਕੇ ਲਾਏ ਇੱਧਰ ਵੀ ਇੱਕ। ਤੇ ਉਧਰ ਇੱਕ ਰੋਣ ਲੱਗ ਗਿਆ, ਉਹਨੂੰ ਜਾ ਕੇ ਚੱਕਦੀ ਆ ਹੁਣ ਮੈਂ। ਆ ਜਾ, ਆ ਜਾ, ਆ ਜਾ। ਪੈ ਕੇ ਬਹੁਤ ਘੱਟ, ਖੇਡ ਕੇ ਰਾਜੀ ਆ ਇਹ।
ਤੇ ਏਕਮ ਰੋਣ ਲੱਗ ਗਿਆ ਸੀ, ਇਹਨੂੰ ਮੈਂ ਚੱਕ ਕੇ ਬੈਠ ਗਈ। ਤੇ ਚਲੋ ਜੀ, ਅੱਜ ਦੀ ਵੀਡੀਓ ਇੰਨੀ। ਕੰਮ ਤਾਂ ਆਪਣੇ ਚੱਲੀ ਜਾਣੇ ਆ ਸਾਰਾ ਦਿਨ, ਕੰਮ ਤਾਂ ਮੁੱਕਦੇ ਨਹੀਂ ਸਾਰਾ ਦਿਨ। ਤੇ ਅੱਜ ਦੀ ਵੀਡੀਓ ਇੰਨੀ ਜੀ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਮਿਲਦੇ ਆਂ ਜੀ ਕਿਸੇ ਅਗਲੀ ਵੀਡੀਓ ਨਾਲ।